ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ। ਬਹਿ ਜਾਓ ਭਾਈ, ਬਹਿ ਜਾਓ। ਵਾਹਿਗੁਰੂ, ਬੈਠਣ ਦੀ ਕਿਰਪਾਲਤਾ ਕਰੋ ਭਾਈ, ਇੱਕ ਕਵਿਤਾ।
ਵਾਹਿਗੁਰੂ। ਆਓ ਇੱਕ ਵਾਰ ਜ਼ਬਾਨ ਚੋਂ ਰਾਮ ਕਹਿਣਾ, ਐ ਮਨ ਸੈਂਕੜੇ ਪਾਪਾਂ ਦਾ ਨਾਸ ਹੋਵੇ। ਜਿੰਨੀ ਚਿੱਤ ਚਾਹੇ ਓਨੀ ਖੇਲ ਬਾਜੀ, ਹੱਥ ਰਾਮ ਦੇ ਨਾਮ ਦੀ ਤਾਸ਼ ਹੋਵੇ। ਮੁਰਸ਼ਦ ਨਾਮ ਪ੍ਰੇਮ ਦੀ ਧਾਰ ਖੜਕੇ, ਫੇਰ ਕੰਮ ਕੀ ਚਿੱਤ ਉਦਾਸ ਹੋਵੇ। ਐ ਮਨ ਰਾਮ ਦੇ ਨਾਮ ਨੂੰ ਸਿਮਰ ਲੈ ਤੂੰ, ਤੇਰਾ ਅੰਤ ਬੈਕੁੰਠ ਮੇਂ ਵਾਸ ਹੋਵੇ।
ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਜੁਗੋ ਜੁਗ ਅਟਲ ਸਤਿਗੁਰੂ, ਬਾਣੀ ਕੇ ਬਹੁਤ ਚਬਰ ਤਹ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰਦੇ ਹੋਏ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਦਾ ਬਖਸ਼ਿਆ ਹੋਇਆ ਜੈਕਾਰਾ ਕਰੋ ਬੁਲੰਦ, ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਂਦੇ ਮਹਾਂਵਾਕ ਅਨੁਸਾਰ ਉਹ ਪੁੱਤਰ ਭਾਗਾਂ ਵਾਲੇ ਹੁੰਦੇ ਹਨ। ਜਿਸ ਤਰ੍ਹਾਂ ਇੱਥੋਂ ਦੇ ਪ੍ਰਬੰਧਕ ਵੀਰ ਧੰਨ ਧੰਨ ਦੇ ਯੋਗ ਆ ਸਰਦਾਰ ਭੋਲਾ ਸਿੰਘ ਜੀ ਸੰਘੇੜਾ ਸਾਹਿਬ, ਉਹਨਾਂ ਵੱਲੋਂ ਜੱਥੇ ਨੂੰ 50 ਰੁਪਏ। ਸੋ ਇਤਿਹਾਸ ਦਾ ਮਾਣ ਭਾਈ ਗੁਰਮੇਲ ਸਿੰਘ ਗਿੱਲ ਸਾਹਿਬ, ਉਹਨਾਂ ਵੱਲੋਂ ਵੀ, ਜਿਨ੍ਹਾਂ ਵੱਲੋਂ ਜਲੇਬੀਆਂ ਦਾ ਲੰਗਰ ਲਾਇਆ ਗਿਆ ਸੀ, ਉਹਨਾਂ ਵੱਲੋਂ ਵੀ ਜੱਥੇ ਨੂੰ 100 ਰੁਪਏ ਆਸ਼ੀਰਵਾਦ ਭੇਜਿਆ। ਸਾਡੇ ਸਤਿਕਾਰਯੋਗ ਬਾਬਾ ਗੁਲਾਬ ਦਾਸ ਜੀ ਸਹਿਣੇ ਵਾਲੇ, ਉਹਨਾਂ ਵੱਲੋਂ ਵੀ ਇਤਿਹਾਸ ਦਾ ਮਾਣ, ਭਾਈ ਨਛੱਤਰ ਸਿੰਘ ਜੀ ਉਹਨਾਂ ਵੱਲੋਂ ਮਾਣ, ਵੀਰ ਕੁਲਵੰਤ ਸਿੰਘ ਜੀ ਉਹਨਾਂ ਵੱਲੋਂ ਇਤਿਹਾਸ ਦਾ ਮਾਣ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਦਿਓ ਧਿਆਨ, ਮਾਜਰੀ ਦੇ ਵਿੱਚ ਇੱਕ ਮੰਗਲ ਮਰਾਸੀ ਹੋਇਆ, ਕਿਉਂਕਿ ਹਰ ਨਗਰ ਦੇ ਵਿੱਚ ਹੁੰਦੇ ਆ ਚੁਗਲੀ ਵਾਲੇ। ਤਾਂ ਉਸ ਵੇਲੇ ਮੰਗਲ ਮਰਾਸੀ ਇੱਕ ਚੁਗਲੀਆਂ ਲਾਉਂਦਾ ਪੰਡਤਾਂ ਨੂੰ ਵੀ ਰਵਿਦਾਸ ਭਗਤ ਮੰਦਰਾਂ ਦੇ ਵਿੱਚ ਟੱਲੀਆਂ ਖੜਕਾਉਂਦਾ, ਆਰਤੀ ਕਰਦਾ ਤੇ ਠਾਕਰ ਦੀ ਪੂਜਾ ਕਰਦਾਗਾ। ਕੱਚੇ ਕੋਠੇ ਨੂੰ ਜੇਕਰ ਲਿਪ ਗਏ ਨਾ, ਆਖਰ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ। ਰੁੱਸੇ ਪੁੱਤ ਨੂੰ ਜੇ ਮਨਾ ਲਈਏ ਨਾ, ਪਵਾੜੇ ਪੈਂਦਿਆਂ ਪੈਂਦਿਆਂ ਪੈ ਜਾਂਦੇ। ਚੁਗਲੀ ਖੋਰ ਨਾ ਚੁਗਲੀਓਂ ਬਾਜ਼ ਆਉਂਦੇ ਤੇ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਤਾਂ ਉਸ ਵੇਲੇ ਮੰਗਲ ਮਰਾਸੀ ਪੰਡਤਾਂ ਨੂੰ ਜਿਸ ਤਰ੍ਹਾਂ ਚੁਗਲੀ ਲਾਉਂਦਾ ਵੀ ਰਵਿਦਾਸ ਭਗਤ ਇੱਕ ਸੂਦਰ ਜਾਤ ਦਾ ਤੁਹਾਡੇ ਠਾਕਰਾਂ ਦੀ ਪੂਜਾ ਕਰਦਾ ਗਾ, ਜਿਸ ਤਰ੍ਹਾਂ ਉਹ ਚੁਗਲੀ ਲਾਉਂਦਾ, ਉਸ ਵੇਲੇ ਦੇ ਸੀਨ ਨੂੰ ਢਪਾਲੀ ਵਾਲਾ ਕਵੀਸ਼ਰੀ ਜੱਥਾ ਐਉਂ ਬਿਆਨ ਕਰਦਾ ਜੀ।
ਜਾ ਪੰਡਤਾਂ ਨੂੰ ਸੰਗ ਤੇ ਮੰਗਲ ਕਹੇ ਉਚਾਰ, ਰੱਬ ਤੁਹਾਡੇ ਨੂੰ ਪੂਜਦੇ ਕਾਸੀ ਦੇ ਚਮਿਆਰ।
ਮੰਗਲ ਮਰਾਸੀ ਬਾਹਮਣਾਂ ਨੂੰ ਬੋਲਦਾ, ਰਾਹੀ ਸੰਗ ਵੀਰ ਨੂੰ ਪਹਾੜ ਤੋਲਦਾ। ਮੰਗਲ ਮਰਾਸੀ ਬਾਹਮਣਾਂ ਨੂੰ ਬੋਲਦਾ, ਰਾਹੀ ਸੰਗ ਵੀਰ ਨੂੰ ਪਹਾੜ ਤੋਲਦਾ, ਰਾਹੀ ਸੰਗ ਵੀਰ ਨੂੰ ਪਹਾੜ ਤੋਲਦਾ।
ਚੁਗਲੀ ਸੇ ਹੋ ਜੇ ਕਿਸੇ ਦਾ ਮਰਨ ਜੀ, ਚੁਗਲੀ ਸੇ ਹੋ ਜੇ ਕਿਸੇ ਦਾ ਮਰਨ ਜੀ।
ਮੰਗਲ ਨੂੰ ਬਾਣ ਚੁਗਲੀ ਕਰਨ ਦੀ, ਮੰਗਲ ਨੂੰ ਬਾਣ ਚੁਗਲੀ ਕਰਨ ਦੀ। ਮੰਗਲ ਮਰਾਸੀ ਬਾਹਮਣਾਂ ਨੂੰ ਬੋਲਦਾ, ਮੰਗਲ ਮਰਾਸੀ ਬਾਹਮਣਾਂ ਨੂੰ ਬੋਲਦਾ, ਰਾਹੀ ਸੰਗ ਵੀਰ ਨੂੰ ਪਹਾੜ ਤੋਲਦਾ, ਰਾਹੀ ਸੰਗ ਵੀਰ ਨੂੰ ਪਹਾੜ ਤੋਲਦਾ।
ਚੁਗਲੀ ਸੇ ਹੋ ਜੇ ਕਿਸੇ ਦਾ ਮਰਨ ਜੀ, ਚੁਗਲੀ ਸੇ ਹੋ ਜੇ ਕਿਸੇ ਦਾ ਮਰਨ ਜੀ, ਮੰਗਲ ਨੂੰ ਬਾਣ ਚੁਗਲੀ ਕਰਨ ਦੀ, ਮੰਗਲ ਨੂੰ ਬਾਣ ਚੁਗਲੀ ਕਰਨ ਦੀ।
ਦੇਵਤਿਆਂ ਚ ਨਾਰਦ ਮਚਾਵੇ ਅੱਗ ਨੂੰ, ਦੇਵਤਿਆਂ ਚ ਨਾਰਦ ਮਚਾਵੇ ਅੱਗ ਨੂੰ, ਮਾਨਸ ਮਸਕਣੀ ਪਤਾ ਹੈ ਜੱਗ ਨੂੰ, ਮਾਨਸ ਮਸਕਣੀ ਪਤਾ ਹੈ ਜੱਗ ਨੂੰ।
ਕੈਰਵਾਂ ਦੀ ਤੱਕਦਾ ਸਦਾ ਸਰਨ ਜੀ, ਕੈਰਵਾਂ ਦੀ ਸਦਾ ਤੱਕਦਾ ਸਰਨ ਜੀ, ਮੰਗਲ ਨੂੰ ਬਾਣ ਚੁਗਲੀ ਕਰਨ ਦੀ, ਮੰਗਲ ਨੂੰ ਬਾਣ ਚੁਗਲੀ ਕਰਨ ਦੀ।
ਮੰਗਲ ਮਰਾਸੀ ਤੀਜਾ ਲਵੋ ਜਾਣ ਜੀ, ਮੰਗਲ ਮਰਾਸੀ ਤੀਜਾ ਲਵੋ ਜਾਣ ਜੀ, ਬਾਹਮਣਾਂ ਦੀ ਆ ਗਿਆ ਘਟਾਉਣ ਸਾਣ ਜੀ, ਬਾਹਮਣਾਂ ਦੀ ਆ ਗਿਆ ਘਟਾਉਣ ਸਾਣ ਜੀ।
ਪੁਸ਼ਪਾਂ ਦੇ ਮੇਘ ਮਾਜਰੀ ਵਰਨ ਜੀ, ਮੰਗਲ ਨੂੰ ਬਾਣ ਚੁਗਲੀ ਕਰਨ ਦੀ। ਪੁਸ਼ਪਾਂ ਦੇ ਮੇਘ ਮਾਜਰੀ ਵਰਨ ਜੀ, ਮੰਗਲ ਨੂੰ ਬਾਣ ਚੁਗਲੀ ਕਰਨ ਦੀ, ਮੰਗਲ ਨੂੰ ਬਾਣ ਚੁਗਲੀ ਕਰਨ ਦੀ।
ਚੁਗਲੀ ਬਗੈਰ ਨਾ ਚੁਗਲ ਸਾਰਦੇ, ਚੁਗਲੀ ਬਗੈਰ ਨਾ ਚੁਗਲ ਸਾਰਦੇ, ਮਾਰੇ ਕੋਈ ਸੰਗ ਤੇ ਬਸਕ ਮਾਰਦੇ, ਮਾਰੇ ਕੋਈ ਸੰਗ ਤੇ ਬਸਕ ਮਾਰਦੇ।
ਚੁਗਲੀ ਸੇ ਹੋਈ ਦਰੂਪਤਾ ਹਰਨ ਜੀ, ਮੰਗਲ ਨੂੰ ਬਾਣ ਚੁਗਲੀ ਕਰਨ ਦੀ, ਮੰਗਲ ਨੂੰ ਬਾਣ ਚੁਗਲੀ ਕਰਨ ਦੀ।
ਬਾਹਮਣਾਂ ਦੇ ਬਾਤ ਵਿੱਚ ਢੋਈ ਕੰਨ ਦੇ, ਬਾਹਮਣਾਂ ਦੇ ਬਾਤ ਵਿੱਚ ਢੋਈ ਕੰਨ ਦੇ, ਤੁਹਾਡੇ ਠਾਕਰਾਂ ਨੂੰ ਚਮਿਆਰ ਮੰਨਦੇ, ਤੁਹਾਡੇ ਠਾਕਰਾਂ ਨੂੰ ਚਮਿਆਰ ਮੰਨਦੇ।
ਸੰਤੂ ਦੇ ਘਰ ਪਾਉਂਦੇ ਚਰਨ ਜੀ, ਮੰਗਲ ਨੂੰ ਬਾਣ ਚੁਗਲੀ ਕਰਨ ਦੀ। ਸੰਤੂ ਦੇ ਘਰ ਪਾਉਂਦੇ ਚਰਨ ਜੀ, ਮੰਗਲ ਨੂੰ ਬਾਣ ਚੁਗਲੀ ਕਰਨ ਦੀ, ਮੰਗਲ ਨੂੰ ਬਾਣ ਚੁਗਲੀ ਕਰਨ ਦੀ।
ਭਿੱਟਿਆ ਰੱਬ ਬਾਹਮਣਾਂ ਨੂੰ ਪਤਾ ਲੱਗ ਗਿਆ, ਭਿੱਟਿਆ ਰੱਬ ਬਾਹਮਣਾਂ ਨੂੰ ਪਤਾ ਲੱਗ ਗਿਆ, ਮੰਗਲ ਅੰਗਿਆਰੇ ਉੱਤੇ ਫੂਸ ਪਾ ਗਿਆ, ਮੰਗਲ ਅੰਗਿਆਰੇ ਉੱਤੇ ਫੂਸ ਪਾ ਗਿਆ।
ਸਾਨੂੰ ਅੰਤ ਵੇਲੇ ਚੰਗਾ ਏ ਵਰਨ ਜੀ, ਸਾਨੂੰ ਅੰਤ ਵੇਲੇ ਚੰਗਾ ਏ ਵਰਨ ਜੀ, ਮੰਗਲ ਨੂੰ ਬਾਣ ਚੁਗਲੀ ਕਰਨ ਦੀ, ਮੰਗਲ ਨੂੰ ਬਾਣ ਚੁਗਲੀ ਕਰਨ ਦੀ।
ਉਸ ਰਾਜ ਪੰਡਤਾਂ ਨੇ ਇਕੱਠ ਕਰਿਆ, ਉਸ ਰੋਜ਼ ਪੰਡਤਾਂ ਨੇ ਇਕੱਠ ਕਰਿਆ, ਭਾਈਚਾਰੇ ਅੱਗੇ ਇਹ ਸਵਾਲ ਧਰਿਆ, ਭਾਈਚਾਰੇ ਅੱਗੇ ਇਹ ਸਵਾਲ ਧਰਿਆ।
ਕਰੋ ਇਸ ਬਾਤ ਦਾ ਇਲਾਜ ਕਰਨ ਜੀ, ਕਰੋ ਇਸ ਬਾਤ ਦਾ ਇਲਾਜ ਕਰਨ ਜੀ, ਮੰਗਲ ਨੂੰ ਬਾਣ ਚੁਗਲੀ ਕਰਨ ਦੀ, ਮੰਗਲ ਨੂੰ ਬਾਣ ਚੁਗਲੀ ਕਰਨ ਦੀ।
ਦਰਸ਼ਨ ਤੇਜ ਕਹਿੰਦੇ ਮਤਾ ਪਾ ਦਿਓ, ਦਰਸ਼ਨ ਤੇਜ ਕਹਿੰਦੇ ਮਤਾ ਪਾ ਦਿਓ, ਅਸੰਖ ਘੜਿਆਲ ਵੱਜਣੋਂ ਹਟਾ ਦਿਓ, ਅਸੰਖ ਘੜਿਆਲ ਵੱਜਣੋਂ ਹਟਾ ਦਿਓ।
ਸੋਚਦੇ ਹਰੀ ਸਿਆਂ ਮਾਰਨ ਮਰਨ ਦੀ, ਸੋਚਦੇ ਹਰੀ ਸਿਆਂ ਮਾਰਨ ਮਰਨ ਦੀ,
ਮੰਗਲ ਨੂੰ ਬਾਣ ਚੁਗਲੀ ਕਰਨ ਦੀ, ਮੰਗਲ ਨੂੰ ਬਾਣ ਚੁਗਲੀ ਕਰਨ ਦੀ। ਮੰਗਲ ਨੂੰ ਬਾਣ ਚੁਗਲੀ ਕਰਨ ਦੀ। ਸੋ ਉਸ ਵੇਲੇ ਮੰਗਲ ਮਰਾਸੀ ਨੇ ਜਾ ਕੇ ਪੰਡਤਾਂ ਨੂੰ ਭੜਕਾਇਆ। ਸੋ ਇਧਰੋਂ ਸਾਡੇ ਸਤਿਕਾਰਯੋਗ ਭੈਣ ਜੀ ਆਪਣੇ ਵੀਰਾਂ ਨੂੰ 100 ਰੁਪਇਆ ਆਸ਼ੀਰਵਾਦ ਦੇ ਗਏ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਹੋਵੇ। ਭਾਈ ਨਛੱਤਰ ਸਿੰਘ ਜੀ ਇੱਥੋਂ ਦੀਆਂ ਪੜਾਅ ਵਾਲੀਆਂ ਸੰਗਤਾਂ ਵੱਲੋਂ ਬਹੁਤ ਸਾਰਾ ਮਾਣ ਭੇਜਿਆ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਧੰਨਵਾਦ ਪ੍ਰਬੰਧਕ ਵੀਰਾਂ ਦਾ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਸਭ ਤੋਂ ਵੱਧ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਜਿਸ ਦੀ ਅਪਾਰ ਕਿਰਪਾ ਸਦਕਾ ਅੱਜ ਅਸੀਂ ਰਵਿਦਾਸ ਗੁਰੂ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਮਨਾ ਰਹੇ ਹਾਂ। ਸੋ ਦਾਸ ਦੇ ਜਥੇ ਦੀ ਲਵਾਓ ਹਾਜ਼ਰੀ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਨੀ ਸੱਜਣਾਂ ਦਾ ਧੰਨਵਾਦ, ਜਿਨ੍ਹਾਂ ਵੱਲੋਂ ਰਵਿਦਾਸ ਮਹਾਰਾਜ ਦੇ ਲੰਗਰਾਂ ਦੇ ਵਿੱਚ ਜਿਨ੍ਹਾਂ ਨੇ ਹਿੱਸਾ ਪਾਇਆ, ਭਾਈ ਗੁਰਲਾਬ ਸਿੰਘ ਸੰਘੇੜਾ ਕੈਨੇਡੀਅਨ ਸਾਹਿਬ, ਉਹਨਾਂ ਵੱਲੋਂ 2500 ਰੁਪਿਆ ਗੁਰੂ ਕੇ ਲੰਗਰਾਂ 'ਚ ਹਿੱਸਾ ਪਾਇਆ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਸਰਦਾਰ ਸ਼ਮਸ਼ੇਰ ਸਿੰਘ ਜੀ ਸੇਖੋਂ ਸਾਹਿਬ, ਉਹਨਾਂ ਵੱਲੋਂ 100 ਰੁਪਿਆ। ਸਰਦਾਰ ਸੁਖਦੇਵ ਸਿੰਘ ਜੀ ਸੁਪੁੱਤਰ ਸਰਦਾਰ ਭੋਲੂ ਸਿੰਘ, ਉਹਨਾਂ ਵੱਲੋਂ 150 ਰੁਪਏ ਗੁਰੂ ਕੇ ਲੰਗਰਾਂ 'ਚ ਹਿੱਸੇ ਪਾਏ ਆ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਇਹਨਾਂ ਪਰਿਵਾਰਾਂ ਨੂੰ। ਸੋ ਇਤਿਹਾਸ ਦਾ ਮਾਣ ਸਰਦਾਰ ਦਿਲਵਾਰ ਸਿੰਘ ਜੀ ਕਲੇਰ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ 100 ਰੁਪਿਆ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਹੋਵੇ। 100 ਰੁਪਿਆ ਗੁਪਤ ਦਾਨ ਮਹਾ ਕਲਿਆਣ, ਵਾਹਿਗੁਰੂ ਆਪੀ ਜਾਣੀ ਜਾਣ। ਸੋ ਬਹੁਤ ਬਹੁਤ ਧੰਨਵਾਦ ਦਾਨੀ ਸੱਜਣਾਂ ਦਾ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਸੋ ਅਗਲੇ ਪੜਾਅ ਵਾਸਤੇ ਨਗਰ ਕੀਰਤਨ ਦੀ ਰਵਾਨਗੀ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।